ਇਸ ਦੇ ਵਿੱਚ ਬੱਚੀਆਂ ਨੂੰ ਲਿਜਾਂਦਾ ਸੀ ਤੇ ਉਹਨਾਂ ਨਾਲ ਗਲਤ ਹਰਕਤਾਂ ਕਰਦਾ ਸੀ। ਲਿਖਿਆ, ਭੇਜੋ ਰੋਜ਼ ਸਕੂਲੇ ਬੱਚੇ, ਤੇ ਜੇ ਸਕੂਲੇ ਭੇਜਦੇ ਤੇ ਜਿਹੜੀਆਂ ਹਰਕਤਾਂ ਮਾਸਟਰ ਕਰਦੇ ਨੇ ਜਾਂ ਕੀਤੀ ਆ ਮਾਸਟਰ ਨੇ, ਉਹਦੇ ਹਿਸਾਬ ਨਾਲ ਤੁਸੀਂ ਆਪ ਦੇਖ ਲਓ। ਸਰਕਾਰੀ ਸਕੂਲ ਦੇ ਮੁਲਾਜ਼ਮ ਜਿਹੜਾ ਟੀਚਰ ਹੈ, ਉਹ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਗਲਤ ਹਰਕਤਾਂ ਕਰਦਾ ਵੇਖਿਆ ਗਿਆ।
ਬੱਚੀਆਂ ਨੇ ਵੇਖੋ ਜੋ ਧੱਕਾ ਕੀਤਾ ਉਹਨਾਂ।
ਕਿੰਨਾ ਨੇ?
ਹਾਂਜੀ, ਮਾਸਟਰਾਂ ਨੇ। ਉਹ ਤੇ ਬੰਦਾ ਉਹਨੂੰ ਅੱਗ ਲਾ ਕੇ ਸਾੜਨਾ ਚਾਹੀਦਾ।
ਜਿਹੜੇ ਟੀਚਰ ਆ, ਉਹ ਵੀ ਇੱਕ ਮਾਂ-ਬਾਪ ਹੁੰਦੇ ਆ ਬੱਚੇ ਦੇ।
ਘਰ ਦੇ ਵਿੱਚ ਲਾਗੇ ਬੰਨੇ ਬੰਦਾ ਰਹਿੰਦਾ ਤੇ ਪਤਾ ਨਹੀਂ ਲੱਗਦਾ ਵੀ ਅੰਦਰ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ, ਤੇ ਬੱਚੀਆਂ ਨੂੰ ਉਹਨੇ ਧਮਕਾ ਛੱਡਿਆ। ਕੁੜੀ ਨੇ ਕਿਹਾ ਵੀ ਮੰਮਾ, ਮੈਂ ਨਹੀਂ ਸਕੂਲੇ ਜਾਣਾ, ਮੇਰੇ ਨਾਲ ਸਾਰੇ ਇਦਾਂ ਕਰਦੇ ਆ।
ਸਾਡੀਆਂ ਬੱਚੀਆਂ ਫਿਰ ਸਕੂਲ ਆਉਂਦੀਆਂ ਨਹੀਂ, ਡਰਦੀਆਂ ਐ। ਅਸੀਂ ਦਬਕਾ ਮਾਰ ਕੇ, ਤੁਸੀਂ ਜਾਂਦੇ ਕਿਉਂ ਨਹੀਂ ਸਕੂਲ? ਉਹ ਮਾਸਟਰ ਨੂੰ ਜਦੋਂ ਵੇਖ ਲੈਂਦੀਆਂ ਐ, ਇੱਥੋਂ ਭੱਜ ਉੱਠਦੀਆਂ ਐ।
ਕਹਿੰਦੇ ਪੁੱਤ ਵੰਡਾਉਣ ਜ਼ਮੀਨਾਂ ਤੇ ਧੀਆਂ ਦੁੱਖ ਵੰਡਾਉਂਦੀਆਂ ਹਨ, ਪਰ ਜੇ ਸਾਡੀਆਂ ਧੀਆਂ ਤੇ ਹੀ ਕੋਈ ਦੁੱਖ ਆ ਜੇ ਤਾਂ ਉਹਦਾ ਦੁੱਖ ਕੌਣ ਵੰਡਾਊਗਾ? ਗੱਲ ਕਰਦੇ ਆ ਇੱਕ ਇਹੋ ਜਿਹੀ ਗੱਲ ਤਾਂ ਜਿਹੜੀ ਪੈਰਾਂ ਥੱਲੇ ਜ਼ਮੀਨ ਕੱਢਣ ਵਾਲੀ ਹੈ ਕਿ ਜਦੋਂ ਧੀ ਜੰਮਦੀ ਹੈ ਤੇ ਕਈ ਉਹਦੀਆਂ ਲੋਹੜੀਆਂ ਵੀ ਮਨਾਉਂਦੇ ਹਨ, ਕਈ ਖੁਸ਼ੀਆਂ ਵੀ ਮਨਾਉਂਦੇ ਹਨ। ਜਦੋਂ ਧੀ ਥੋੜ੍ਹੀ ਜਵਾਨ ਵੱਡੀ ਹੋਣਾ ਸ਼ੁਰੂ ਹੁੰਦੀ ਹੈ ਤੇ ਲੋਕ ਬੜੇ ਹੀ ਪਿਆਰ ਨਾਲ ਆਪਣੇ ਬੱਚਿਆਂ ਨੂੰ ਸਕੂਲਾਂ 'ਚ ਭੇਜਦੇ ਹਨ। ਕਿਉਂ? ਤਾਂ ਕਿ ਉਹ ਉੱਚ ਸਿੱਖਿਆ ਲੈ ਸਕਣ, ਚੰਗੇ ਗੁਰੂਆਂ ਦੇ ਨਾਲ ਆਪਣੀ ਸਿੱਖਿਆ ਗ੍ਰਹਿਣ ਕਰ ਸਕਣ। ਪਰ ਜੇ ਗੁਰੂ ਹੀ ਉਸ ਧੀ ਨੂੰ, ਉਸ ਬੱਚੀ ਦੇ ਨਾਲ ਹੀ ਗਲਤ ਹਰਕਤਾਂ ਕਰੇ ਤੇ ਕਿੱਡੀ ਵੱਡੀ ਨਮੋਸ਼ੀ ਦੀ ਗੱਲ ਹੈ। ਇਸੇ ਦੀ ਉਦਾਹਰਨ ਅੱਜ ਆਪਾਂ ਖਲੋਤੇ ਹਾਂ Majitha ਦੇ ਪਿੰਡ ਰੱਖ ਭੰਗਵਾਂ ਦੇ ਵਿੱਚ, ਜਿੱਥੇ ਇੱਕ ਸਰਕਾਰੀ ਸਕੂਲ ਦੇ ਮੁਲਾਜ਼ਮ ਜਿਹੜਾ ਟੀਚਰ ਆ, ਉਹ ਛੋਟੀਆਂ-ਛੋਟੀਆਂ ਬੱਚੀਆਂ ਦੇ ਨਾਲ ਗਲਤ ਹਰਕਤਾਂ ਕਰਦਾ ਵੇਖਿਆ ਗਿਆ। ਤੇ ਉਸ ਤੋਂ ਬਾਅਦ ਇੱਥੇ ਹੀ ਨਹੀਂ ਬਸ ਹੁੰਦਾ ਕਿ ਆਪਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਰੱਖ ਭੰਗਵਾਂ ਤੇ ਸਾਡੇ ਸੀਐਮ ਸਾਹਿਬ ਕਹਿੰਦੇ ਨੇ ਕਿ ਧੀਆਂ ਪੜ੍ਹਾਓ, ਧੀਆਂ ਬਚਾਓ, ਪਰ ਇੱਥੇ ਹੁਣ ਜੇ ਪੜ੍ਹਨ ਭੇਜਦੇ ਨੇ ਮਾਂ-ਬਾਪ, ਵਿਚਾਰੇ ਗਰੀਬ ਮਾਂ-ਬਾਪ ਜਿਹੜੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਨ ਭੇਜਦੇ ਨੇ ਕਿ ਸਾਡੀ ਧੀ ਵਧੀਆ ਪੜ੍ਹ ਲਿਖ ਕੇ ਸਾਨੂੰ ਦੱਸੇਗੀ। ਇੱਥੇ ਨਾਲ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਹਾਂ, ਲਿਖਿਆ ਭੇਜੋ ਰੋਜ਼ ਸਕੂਲੇ ਬੱਚੇ, ਤੇ ਜੇ ਸਕੂਲੇ ਭੇਜਦੇ ਆ ਤੇ ਜਿਹੜੀਆਂ ਹਰਕਤਾਂ ਮਾਸਟਰ ਕਰਦੇ ਨੇ ਜਾਂ ਕੀਤੀ ਆ ਮਾਸਟਰ ਨੇ, ਉਹਦੇ ਹਿਸਾਬ ਨਾਲ ਤੁਸੀਂ ਆਪ ਦੇਖ ਲਓ ਕਿ ਕਿਸ ਤਰ੍ਹਾਂ ਦੀ ਹੈ। ਦੱਸਿਆ ਜਾਂਦਾ ਕਿ ਇੱਥੋਂ ਦੇ ਜਿਹੜੀ ਸਾਡੇ ਇੱਥੋਂ ਦੇ ਸਕੂਲ ਦੇ ਕੁਛ ਮੁਲਾਜ਼ਮਾਂ ਨੂੰ ਵੀ, ਕੁਛ ਹੋਰ ਟੀਚਰਾਂ ਨੂੰ ਵੀ ਇਸ ਬਾਰੇ ਪਤਾ ਸੀ, ਪਰ ਨਹੀਂ ਦੱਸ ਸਕੇ। ਜਦੋਂ ਬੱਚਿਆਂ ਛੁੱਟੀਆਂ ਖਤਮ ਹੋਈਆਂ, 25 ਦਸੰਬਰ ਵਾਲੀਆਂ, ਜਦੋਂ ਸਕੂਲੇ ਪਹਿਲੇ ਦਿਨ ਸਕੂਲ ਬੱਚੇ ਆਣੇ ਸ਼ੁਰੂ ਹੋਏ ਤੇ ਉਸ ਧੀਆਂ ਨੇ ਕਿਹਾ ਕਿ ਆਪਾਂ ਸਕੂਲ ਨਹੀਂ ਜਾਣਾ। ਕਿਉਂ? ਮਾਪਿਆਂ ਨੇ ਪੁੱਛਿਆ ਕਿਉਂ ਨਹੀਂ ਜਾਣਾ? ਕਿਉਂਕਿ ਸਾਡੇ ਨਾਲ ਜਿਹੜਾ ਟੀਚਰ ਹੈ ਉਹ ਗਲਤ ਹਰਕਤਾਂ ਕਰਦੇ ਹੈ, ਗਲਤ ਹਰਕਤਾਂ ਕਰਦਾ, ਜਿਹਦੇ ਕਾਰਨ ਆਪਾਂ ਸਕੂਲ ਨਹੀਂ ਜਾਣਾ। ਸਾਡੇ ਨਾਲ ਕੁਝ ਲੋਕ ਉਹਨਾਂ ਦੇ ਖਲੋਤੇ ਨੇ ਪਿੰਡ ਦੇ, ਉਹਨਾਂ ਨਾਲ ਗੱਲ ਕਰਦੇ ਹਾਂ। ਕੀ ਨਾਂ ਜੀ ਤੁਹਾਡਾ?
ਹਾਂਜੀ, ਅਮਰੀਕ ਸਿੰਘ।
ਅਮਰੀਕ ਸਿੰਘ ਜੀ, ਕੀ ਹੋਇਆ ਤੁਹਾਡੇ ਪਿੰਡ ਦੇ ਵਿੱਚ?
ਬਹੁਤ ਭਾਜੀ ਧੱਕਾ ਹੋਇਆ, ਬਹੁਤ ਜ਼ਿਆਦਾ ਧੱਕਾ।
ਕੀ ਹੋਇਆ ਕੀ?
ਬੱਚੀਆਂ ਨੇ ਵੇਖੋ ਜੋ ਧੱਕਾ ਕੀਤਾ ਉਹਨਾਂ।
ਕਿਹਨਾਂ ਨੇ?
ਹਾਂਜੀ, ਆਹ ਮਾਸਟਰਾਂ ਨੇ।
ਅੱਛਾ ਜੀ, ਕਿਹੜੇ ਸਕੂਲ ਦੇ?
ਹਾਂ ਹਾਂਜੀ, ਆਪਾਂ ਰੱਖ ਮੰਗਵਾਉਂਦੇ।
ਅੱਛਾ ਜੀ, ਕੀ ਹੋਇਆ ਕੀ?
ਹਾਂਜੀ,
ਗੱਲ ਕੀ ਹੋਈ ਸੀ? ਕੀ ਉਹਦੇ ਨਾਲ ਤੁਹਾਨੂੰ ਲੱਗਾ ਕਿ ਕੀ ਬੱਚਿਆਂ ਨਾਲ ਕਰਦਾ ਕੀ?
ਮੈਂ ਮੈਂ ਤੇ ਜਿੰਨੀ ਗੱਲ ਦੱਸਦੀ ਉਹਨਾਂ ਨੂੰ ਜ਼ਿਆਦਾ ਪਤਾ ਸੀ, ਮੈਂ ਮਗਰੋਂ ਬਾਅਦ ਚ ਆਇਆ।
ਹਾਂ, ਦੱਸੋ ਕੀ ਹੋਇਆ ਕੀ ਹੈ?
ਬਹੁਤ ਮਾੜਾ ਕੰਮ ਹੋਇਆ ਭਾਜੀ, ਹੋਣਾ ਨਹੀਂ ਚਾਹੀਦਾ।
ਗਲਤ ਹਰਕਤਾਂ ਕਰਦਾ ਸੀ?
ਹਾਂਜੀ, ਬਾਹਰੋਂ। ਹਾਂਜੀ, ਉਹ ਤੇ ਬੰਦਾ ਉਹਨੂੰ ਅੱਗ ਲਾ
ਜੀ ਬਿਲਕੁਲ ਜੀ, ਗਲਤ ਹਰਕਤਾਂ ਕਰਦੇ ਸੀ ਟੀਚਰ ਤੇ ਉਹਨਾਂ ਦੇ ਇਹ ਵੀ ਕਹਿਣਾ ਕਿ ਇੱਕ ਤਰ੍ਹਾਂ ਦਾ ਗੁੱਸਾ ਤੇ ਸਾਡੇ ਨਾਲ ਉਹਨਾਂ ਦੇ ਪਰਿਵਾਰਕ ਮੈਂਬਰ ਵੀ ਥੋੜ੍ਹੇ ਜਿਹੇ, ਤੁਹਾਨੂੰ ਉਹਨਾਂ ਨਾਲ ਵੀ ਗੱਲ ਕਰਨੀ।
ਜੀਂਦੇ ਨੂੰ ਸਾੜਨਾ ਚਾਹੀਦਾ ਕੁੜੀ ਆ।
ਸਭ ਤੋਂ ਪਹਿਲਾਂ ਮੈਂ ਆਪਣੇ ਕੈਮਰਾਮੈਨ ਨੂੰ ਕਹਾਂਗਾ ਕਿ ਪਹਿਲਾਂ ਇਹ ਸਕੂਲ ਦੇ ਬਾਰੇ, ਸਕੂਲ ਦੀ ਅੰਦਰ ਜੋ ਬਿਲਡਿੰਗ ਆ ਉਹਦੇ ਵਿੱਚ ਦੱਸੇ ਕਿ ਆਹ ਜਿਹੜਾ ਕਮਰਾ ਦੱਸਿਆ ਜਾਂਦਾ ਹੈ ਕਿ ਆਹ ਜਿਹੜਾ ਨਜ਼ਦੀਕ ਕਮਰਾ ਹੈ, ਇਸ ਦੇ ਵਿੱਚ ਬੱਚਿਆਂ ਨੂੰ ਲਿਜਾਂਦਾ ਸੀ ਤੇ ਉਹਨਾਂ ਨਾਲ ਗਲਤ ਹਰਕਤਾਂ ਕਰਦਾ ਸੀ, ਜਿਹਦੇ ਤੋਂ ਦੁਖੀ ਬੱਚੀਆਂ ਜੋ 8, 7 ਤੋਂ 9 ਸਾਲ ਦੇ ਆ, ਉਹਨਾਂ ਦੇ ਨਾਲ ਗਲਤ ਹਰਕਤਾਂ। ਸਾਡੇ ਨਾਲ ਕੁਝ ਸਮਾਜ ਸੇਵੀ ਜੋ ਲੋਕ ਨੇ ਉਹ ਵੀ ਖੜੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਆਹ ਜਿਹੜੀ ਟੀਚਰ ਵੱਲੋਂ ਕਰਤੂਤ ਕੀਤੀ ਗਈ ਹੈ, ਇਹ ਕਿੰਨੀ ਕੁ ਸੋਚ ਉਹ ਰੱਖਦੇ ਨੇ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਪ੍ਰਗਟ ਸਿੰਘ ਜੀ ਸੂਈ।
ਪ੍ਰਗਟ ਸਿੰਘ ਜੀ, ਜਿਹੜੀ ਅੱਜ ਘਟਨਾ ਘਟੀ ਹੈ ਇੱਕ ਤਰ੍ਹਾਂ ਦੀ, ਇਹ ਕੀ ਘਟਨਾ ਹੈ ਤੇ ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਇਸ ਵੇਲੇ?
ਭਾਜੀ, ਇਹ ਬਹੁਤ ਮੰਦਭਾਗੀ ਘਟਨਾ ਵਾਪਰੀ ਹੈ ਇਹ ਵੀ ਰੱਖ ਭੰਗਵਾ ਪਿੰਡ ਦੇ ਵਿੱਚ ਇੱਕ ਟੀਚਰ ਵੱਲੋਂ ਬੱਚਿਆਂ ਦਾ ਸ਼ੋਸ਼ਣ ਕੀਤਾ ਗਿਆ ਸਰੀਰਕ, ਅਤੇ ਬਹੁਤ ਮਾੜੀ ਘਟਨਾ, ਮੈਂ ਨਿਰੇਖੀ ਕਰਦਾ ਇਹ ਗੱਲ ਦੀ। ਅਤੇ ਇੱਦਾਂ ਵੀ ਬਹੁਤ ਹੀ ਨਿੰਦਣਯੋਗ ਗੱਲ ਆ ਵੀ ਇੱਦਾਂ ਵੀ ਜਿਹੜੇ ਟੀਚਰ ਆ ਉਹ ਵੀ ਇੱਕ ਮਾਂ ਬਾਪ ਹੁੰਦੇ ਆ ਬੱਚੇ ਦੇ, ਅਤੇ ਜੇ ਟੀਚਰ ਹੀ ਇੱਦਾਂ ਕਰਨ ਲੱਗ ਪੈਣ ਤਾਂ ਬੱਚਿਆਂ ਦਾ ਕੀ ਭਵਿੱਖ ਆ ਫਿਰ। ਇੱਕ ਪਾਸੇ ਪੰਜਾਬ ਦੀ ਗੌਰਮੈਂਟ ਦਾਅਵੇ ਕਰਦੀ ਹੈ ਵੀ ਅਸੀਂ ਜਿਹੜੇ ਟੀਚਰ ਆ ਇਹਨਾਂ ਨੂੰ ਫੋਰਨ ਕੰਟਰੀਆਂ ਦੇ ਵਿੱਚ ਆਪਾਂ ਇਹਨਾਂ ਨੂੰ ਟ੍ਰੇਨਿੰਗ ਦਿਵਾਉਣੀ ਇਹਨਾਂ ਨੂੰ, ਠੀਕ ਆ, ਅਤੇ ਇਹਨਾਂ ਨੂੰ ਟ੍ਰੇਨਿੰਗ ਕਿਹੜੇ ਤਰੀਕੇ ਦੀ ਦਿਵਾਉਣੀ ਚਾਹੁੰਦੀ ਹੈ ਇਹ? ਵੀ ਸਾਨੂੰ ਤਾਂ ਇਹ ਨਹੀਂ ਪਤਾ ਲੱਗਦਾ ਵੀ ਟ੍ਰੇਨਿੰਗ ਇਹ ਇੱਦਾਂ ਦੀ ਟ੍ਰੇਨਿੰਗ ਕਰਕੇ ਆਉਂਦੇ ਵੀ ਛੋਟੀ ਬੱਚਿਆਂ ਦਾ ਸ਼ੋਸ਼ਣ ਕਰਨੇ, ਠੀਕ ਹੈ।
ਕੀ ਹੋਣਾ ਕੀ ਚਾਹੀਦਾ ਉਹਦੇ ਨਾਲ?
ਇਹ ਸਖਤ ਕਾਰਵਾਈ ਜੀ ਹੋਣੀ ਚਾਹੀਦੀ ਹੈ ਇਹ।
ਜੀ ਬਿਲਕੁਲ ਜੀ, ਟੀਚਰ ਸਿੰਗਾਪੁਰ ਗਏ, ਮਾਨ ਸਰਕਾਰ ਨੇ ਸਿੰਗਾਪੁਰ ਟੀਚਰ ਭੇਜੇ ਤਾਂ ਕਿ ਉਹ ਵਧੀਆ ਸਿਖਲਾਈ ਲੈ ਕੇ ਆਉਣ ਤੇ ਉਹ ਆਉਣ ਵਾਲੇ ਭਵਿੱਖ ਨੂੰ, ਜਿਹੜੇ ਸਾਡੇ ਬੱਚੇ ਨੇ, ਜਿਹੜੇ ਉਹਨਾਂ ਦੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਉਹਨਾਂ ਨੂੰ ਵਧੀਆ ਸਿਖਲਾਈ ਦੇ ਸਕਣ ਤਾਂ ਕਿ ਉਹਨਾਂ ਦੀ ਅਗਾਂਹ ਜਿਹੜੀ ਜ਼ਿੰਦਗੀ ਹੈ ਸੁਧਰ ਸਕੇ। ਪਰ ਜਿਹੜੀ ਇਹ ਹਰਕਤ ਇਸ ਵੇਲੇ ਹੋਈ ਹੈ, ਉਹ ਹਰਕਤ ਸ਼ਾਇਦ ਸਿੰਗਾਪੁਰ ਤੋਂ ਹੋਰ ਟੀਚਰ ਤੇ ਨਹੀਂ ਆ ਰਹੇ? ਇਹਦੇ ਬਾਰੇ ਵੀ ਜਿਹੜਾ ਇੱਕ ਸਵਾਲ ਉੱਠਦਾ। ਸਾਡੇ ਨਾਲ ਪਰਿਵਾਰਕ ਮੈਂਬਰ ਵੀ ਖੜੇ ਨੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਤੁਹਾਡਾ?
ਮੇਰਾ ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਕੀ ਆ ਤੁਹਾਡੇ ਬੱਚਿਆਂ ਦੇ ਨਾਲ?
ਸਾਡੇ ਬੱਚਿਆਂ ਨਾਲ ਜੀ 8 ਦਿਨ ਤੋਂ ਪਹਿਲਾਂ ਪਤਾ ਲੱਗਾ ਆ, ਫੋਨ ਕੀਤਾ ਆ ਸਾਡੇ ਗੁਆਂਢੀਆਂ ਨੇ ਤੇ ਉਹ ਮੈਡਮ ਜੀ ਨਾਲ ਗੱਲ ਹੋਈ ਹੈ ਤੇ ਮੈਡਮ ਉਹਨਾਂ ਨੇ ਕਿਹਾ ਕਿ ਮਤਲਬ ਅਸੀਂ ਉਹਨੂੰ ਫੋਨ ਕੀਤਾ ਤੇ ਮੈਡਮ ਕਿਹਾ ਕਿ ਅਸੀਂ ਉਹਨੂੰ ਬਦਲੀ ਕਰਾ ਦਿੰਦੇ ਆ। ਉਹਨਾਂ ਹੋਰ ਕੁਝ ਇਸੇ ਮਾਸਟਰ ਜੀ ਨੇ ਹਰਕਤ ਕੀਤੀ ਆ।
ਕਿਹਨੂੰ?
ਉਹਨੇ ਇਹ ਨਹੀਂ ਕਿਹਾ ਵੀ ਇਹਨੂੰ ਆਪਾਂ ਕੋਈ ਇਹਦਾ ਕੋਈ ਐਕਸ਼ਨ ਲੈਂਦੇ ਆ, ਚਾਹੇ ਇਹਨੂੰ ਕੋਈ ਸਜ਼ਾ ਦਿਵਾਉਂਦੇ ਆ ਜਾਂ ਗੱਲ ਕਰਦੇ ਆ। ਉਹ ਇਹਨਾਂ ਦੀ ਰਲੀ ਭੁਗਤ ਚੱਲੀ ਆ ਸਾਰੇ ਸ਼ਰਾਬ ਦੀ। ਘਰ ਦੇ ਵਿੱਚ ਲਾਗੇ ਬੰਨੇ ਬੰਦਾ ਰਹਿੰਦਾ ਉਹਦਾ ਪਤਾ ਨਹੀਂ ਲੱਗਦਾ ਵੀ ਅੰਦਰ ਕੀ ਹੋਣ ਡਿਆ, ਕੀ ਨਹੀਂ ਹੋਣ ਡਿਆ। ਤੇ ਬੱਚੀਆਂ ਨੂੰ ਉਹਨੇ ਧਮਕਾ ਛੱਡਿਆ ਤੇ ਬੱਚੀਆਂ ਘਰੋਂ।
ਤੇ ਤੁਹਾਨੂੰ ਪਤਾ ਕਦੋਂ ਲੱਗਾ?
ਸਾਨੂੰ ਕੱਲ ਪਤਾ ਲੱਗਾ ਜੀ।
ਅੱਛਾ, ਕਿਵੇਂ?
ਕਿਵੇਂ ਕਿ ਉਹ ਬੱਚੀਆਂ ਸਕੂਲੇ ਨਹੀਂ ਆਉਂਦੀਆਂ। ਉਹ ਸਾਡੀ ਗੁਆਂਢਣ ਇੱਕ ਹੋਰ ਸੀ, ਉਹ ਆਈ ਵਿਚਾਰੀ, ਉਹਨੂੰ ਪਤਾ ਲੱਗਾ ਮਾੜਾ ਜਿਹਾ। ਉਹਦੀ ਕੁੜੀ ਨੇ ਕਿਹਾ ਵੀ ਮੰਮਾ, ਮੈਂ ਨਹੀਂ ਸਕੂਲੇ ਜਾਣਾ, ਮੇਰੇ ਨਾਲ ਸਾਰੇ ਇੱਦਾਂ ਕਰਦੇ ਆ।
ਹੁਣ ਕੀ ਮੰਗ ਹੋਣੀ ਕੀ ਚਾਹੀਦੀ ਹੈ?
ਅਸੀਂ ਤਾਂ ਕਹਿੰਦੇ ਵੀ ਸਜ਼ਾ ਚਾਹੀਦੀ ਉਹਨੂੰ ਦੇਣੀ, ਜਿੰਨੀ ਦਿੱਤੀ ਜਾਵੇ।
ਬਿਲਕੁਲ ਜੀ, ਸਜ਼ਾ ਦੇਣੀ ਚਾਹੀਦੀ, ਬਣਦੀ ਵੀ ਆ ਉਹ ਸਜ਼ਾ ਜਿਹੜੀ ਉਹਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਹੁਣ ਗੱਲ ਕਰਦੇ ਹਾਂ ਤੁਹਾਡੇ ਨਾਲ। ਹਾਂਜੀ।
ਇਹ ਇੱਕ ਗੁਰਪ੍ਰੀਤ ਮੈਡਮ ਜਿਹੜੀ ਆ, ਉਹਨੂੰ 8 ਦਿਨ ਤੋਂ ਪਹਿਲਾਂ ਫੋਨ ਗਿਆ ਜੀ। ਉਹਨੇ ਕਿਉਂ ਨਹੀਂ ਕਾਰਵਾਈ ਪਵਾਈ ਇੱਥੇ? ਕੀ ਗੱਲ, ਕਿਹੜੀ ਗੱਲੋਂ ਡੱਕ ਛੱਡਿਆ?
ਅੱਛਾ,
ਇਹ ਕਾਰਵਾਈ ਉਹਨੂੰ ਚਾਹੀਦੀ। ਜਦੋਂ ਫੋਨ ਗਿਆ ਤੈਨੂੰ, ਤੂੰ ਉਸੇ ਵੇਲੇ ਤੁਰਨ ਸਾਨੂੰ ਦੱਸ, ਜੇ ਨਹੀਂ ਤੇਰੇ ਕੋਲ ਵੱਲ ਚ ਆਉਂਦਾ, ਅਸੀਂ ਕਰੀਏ ਉਹਨਾਂ ਗੱਲ। ਤੇ ਇਹਦੇ ਕੋਲ ਤੇ ਵੀ ਬਹੁਤ ਕੰਮ ਗਲਤ ਕੀਤਾ ਉਹਨੇ।
ਬਿਲਕੁਲ ਜੀ, ਇੱਕ ਜਿੱਥੋਂ ਤੱਕ ਪਤਾ ਲੱਗਦਾ ਪਿਆ ਕਿ ਸਟਾਫ ਵੀ ਨਾਲ ਹੀ, ਜਦ ਕਿ ਸਟਾਫ ਨੂੰ ਸਾਰਿਆਂ ਨੂੰ ਪਤਾ ਸੀ ਕਿ ਧੀਆਂ ਸਾਰਿਆਂ ਦੀ ਸਾਂਝੀਆਂ ਹੁੰਦੀਆਂ ਹੈ, ਕਿ ਉਹ ਜਿਹੜਾ ਸਟਾਫ ਇੱਥੇ ਹੈਗਾ ਜਿਹਨਾਂ ਨੂੰ ਪਤਾ ਸੀ ਕਿ ਇਹ ਉਹਨਾਂ ਦੀ ਧੀਆਂ ਨਹੀਂ ਲੱਗਦੀਆਂ ਸੀ। ਕਿਉਂ? ਕਿਉਂਕਿ ਟੀਚਰ ਜਿਹੜਾ ਹੁੰਦਾ ਉਹਨਾਂ ਦੇ ਵਾਸਤੇ ਚਾਹੇ ਲੜਕਾ ਹੋਵੇ ਚਾਹੇ ਲੜਕੀ ਹੋਵੇ, ਉਹਨਾਂ ਦੇ ਧੀ ਪੁੱਤ ਹੀ ਹੁੰਦੇ ਨੇ, ਤਾਂ ਜਿਹੜੇ ਉਹਨਾਂ ਨੂੰ ਪੜ੍ਹਾਉਂਦੇ ਨੇ। ਗੱਲ ਕਰਾਂਗੇ ਹੁਣ ਆਪਾਂ ਜਿਹੜਾ ਇੱਥੇ ਪਰਚਾ ਹੋਇਆ ਕਿ ਨਹੀਂ ਹੋਇਆ। ਹੁਣ ਤੁਹਾਡੇ ਨਾਲ ਗੱਲ ਕੁਝ ਪਰਿਵਾਰਕ ਮੈਂਬਰ ਹੋਰ ਵੀ ਆ ਇੱਥੇ ਪਹੁੰਚ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਤੇ ਨਾਲ ਹੀ ਤੁਹਾਨੂੰ ਪੁਲਿਸ ਦੇ ਜੋ ਕਾਰਵਾਈ ਹੈ ਉਸ ਬਾਰੇ ਵੀ ਜਾਣਕਾਰੀ ਦਿੰਦੇ ਹਾਂ। ਸਾਡੇ ਨਾਲ ਖੜੇ ਨੇ ਉਹਨਾਂ ਦੇ ਇੱਕ ਬੱਚੀ, ਛੋਟੀ ਬੱਚੀ ਦੇ ਪਿਤਾ, ਉਹਨਾਂ ਤੋਂ ਜਾਣਦੇ ਜਿਹੜੀ ਕਰਤੂਤ ਇਸ ਸ਼ਰਮਸਾਰ ਕਰਨ ਵਾਲੀ ਇੱਕ ਗੁਰੂ ਵੱਲੋਂ ਆਪਣੇ ਸ਼ਿਸ਼ਿਆਂ ਨਾਲ ਕੀਤੀ ਹੈ, ਉਸ ਦੇ ਨਾਲ ਗੱਲ ਕਰਦੇ ਹਾਂ। ਕੀ ਤੁਹਾਡਾ ਕੀ ਕਹਿਣਾ ਜੀ ਤੁਹਾਡਾ?
ਸਾਡਾ ਇਹ ਆ ਕਿ ਇਹਨਾਂ ਨੂੰ, ਇਹ ਮਾਸਟਰ ਨੂੰ ਸਸਪੈਂਡ ਕੀਤਾ ਜਾਵੇ।
ਕੀ ਮਾਸਟਰ ਦਾ ਨਾਂ ਕੀ ਹੈ?
ਮਾਸਟਰ ਦਾ ਨਾਂ ਨਹੀਂ ਪਤਾ।
ਅੱਛਾ ਜੀ।
ਹਾਂਜੀ, ਮੈਂ ਇੱਕ ਦੋ ਵਾਰੀ ਇੱਥੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਦੇਣ ਆਇਆ ਵਾਂ ਤੇ ਮੈਂ ਇੱਥੋਂ ਫੜਾ ਕੇ ਚਲ ਜਾਂਦਾ।
ਤੁਹਾਡੀ ਬੇਟੀ ਹੈ?
ਹਾਂਜੀ, ਮੇਰੀ ਬੇਟੀ ਹੈ।
ਕਿਹੜੀ ਕਲਾਸ 'ਚ?
ਚੌਥੀ ਕਲਾਸ 'ਚ ਹੈ।
ਅੱਛਾ, ਤੇ ਫਿਰ ਜੀ ਤੁਹਾਨੂੰ ਕਿਵੇਂ ਪਤਾ ਲੱਗਾ?
ਸਾਡੀਆਂ ਬੱਚੀਆਂ ਫਿਰ ਸਕੂਲ ਆਉਂਦੀਆਂ ਨਹੀਂ ਸੀ, ਡਰਦੀਆਂ ਸੀ। ਅਸੀਂ ਦਬਕਾ ਮਾਰ ਕੇ, ਤੁਸੀਂ ਜਾਂਦੇ ਕਿਉਂ ਨਹੀਂ ਸਕੂਲ? ਉਹ ਮਾਸਟਰ ਨੂੰ ਜਦੋਂ ਵੇਖ ਲੈਂਦੀਆਂ ਸੀ, ਇੱਥੋਂ ਭੱਜ ਉੱਠਦੀਆਂ ਸੀ।
ਅੱਛਾ।
ਹਾਂਜੀ, ਤੇ ਫਿਰ ਇੱਕ ਬੱਚੀ ਨੂੰ ਆਂਦਾ ਕਿ ਚੱਲ ਕਾਕਾ ਬੂਹਾ ਢੋ ਗਿਆ, ਉਹ ਆਪਣਾ ਬੈਗ ਉੱਥੇ ਸੁੱਟ ਕੇ ਤੇ ਭੱਜ ਗਈ।
ਕੀ ਹਰਕਤਾਂ ਅਸ਼ਲੀਲ ਹਰਕਤਾਂ ਕਰਦਾ ਸੀ ਕਿ ਵੈਸੇ ਕੁਝ ਹੋਰ ਕਰਦਾ ਸੀ?
ਹੁਣ ਪਤਾ ਨਹੀਂ ਹੈ ਕਿ ਜਾਂ ਕੀ ਕਰਦਾ ਸੀ ਬੱਚੀਆਂ ਨਾਲ,
ਮਤਲਬ ਕਿ ਹਰਕਤਾਂ ਅਸ਼ਲੀਲ ਹੁੰਦੀਆਂ ਨੇ?
ਹਾਂਜੀ ਹਾਂਜੀ, ਹਰਕਤਾਂ ਕਰਦਾ ਸੀਗਾ, ਮਾੜੀਆਂ ਹਰਕਤਾਂ ਕਰਦਾ ਸੀ ਉਹਨਾਂ ਨਾਲ ਬਹਿ ਕੇ।
ਅੱਛਾ, ਤੇ ਹੁਣ ਤੁਸੀਂ ਬਾਪ ਹੋਣ ਦੇ ਨਾਤੇ ਤੁਸੀਂ ਕੀ ਸਰਕਾਰ ਕੋਲੋਂ ਕੀ ਮੰਗ ਕਰੋਗੇ?
ਸਰਕਾਰ ਕੋਲੋਂ ਮੰਗ ਕਰਾਂਗੇ ਕਿ ਇਹ ਹਰ ਸਕੂਲ 'ਚ ਚੈਕਿੰਗ ਹੋਣੀ ਚਾਹੀਦੀ ਆ, ਹੈਂ ਮਾਸਟਰਾਂ 'ਤੇ ਵੀ ਮਾੜੀ ਮੋਟੀ ਕਾਰਵਾਈ ਪਾਓ ਤੁਸੀਂ, ਕਿ ਇਹਨਾਂ ਨੂੰ ਵੀ ਥੋੜ੍ਹਾ ਜਿਹਾ ਸਿਖਾਓ। ਜੇ ਅੱਜ ਸਾਡੇ ਨਾਲ ਹੋਣ ਡਈ ਆ, ਕੱਲ੍ਹ ਨੂੰ ਹੋਰ ਸਕੂਲਾਂ 'ਚ ਵੀ ਇੱਦਾਂ ਹੋਏਗੀ, ਇਹ ਚੈੱਕ ਕਰਨਾ ਚਾਹੀਦਾ ਵਾ।
ਇਸ ਮਾਨ ਸਰਕਾਰ ਨੇ ਕਹਿੰਦੀ ਹੈ ਕਿ ਮੈਂ ਬੱਚੇ ਬੜੇ ਵਧੀਆ ਪੜ੍ਹਦੇ ਪਏ,
ਬੱਚੇ ਜੇ ਤਾਂ ਮਾਸਟਰ ਹੀ ਇੱਦਾਂ ਦੇ ਹੋਣਗੇ ਤਾਂ ਫਿਰ ਤਾਂ ਬੱਚੇ ਪੜ੍ਹ ਚੁੱਕੇ ਨੇ।
ਤੇ ਪਰ ਮਾਨ ਸਰਕਾਰ ਨੇ ਬਾਹਰ ਵੀ ਭੇਜੇ ਟੀਚਰ ਸਿੱਖਿਆ ਲੈਣ ਵਾਸਤੇ, ਕੀ ਉਸ ਨੂੰ ਕਿਸ ਤਰ੍ਹਾਂ ਵੇਖਦੇ ਹੋ ਤੁਸੀਂ ਇੱਕ ਬਾਪ ਹੋਣ ਦੇ ਨਾਤੇ?
ਪਤਾ ਨਹੀਂ ਜੇ ਹੁਣ ਇਹਨਾਂ ਨੇ ਕੀ ਕਰਨਾ ਵਾ।
ਇਹਦਾ ਮਤਲਬ ਹੈ ਕਿ ਇੱਕ ਤੁਸੀਂ ਗੱਲ ਇੱਥੇ ਹੋਰ ਵੀ ਚੱਲੀ ਹੈ ਕਿ ਬੱਚੀ ਆਪਣਾ ਬੈਗ ਛੱਡ ਕੇ ਵੀ ਭੱਜ ਗਈ ਸੀ ਤੇ ਇੱਕ ਟੀਚਰ ਨੂੰ ਵੀ ਇਸ ਬਾਰੇ ਪਤਾ ਸੀਗਾ।
ਹਾਂਜੀ ਹਾਂਜੀ ਹਾਂਜੀ, ਉਹਦਾ ਨਾਂ ਗੁਰਪ੍ਰੀਤ ਆ ਮੈਡਮ।
ਹਾਂ, ਉਹਨੂੰ ਕੀ ਪਤਾ ਸੀ, ਕਿਹਦੇ ਵੱਲੋਂ ਪਤਾ ਲੱਗਾ?
ਉਹ ਸਾਡੇ ਪਿੰਡ ਆ ਕਿ ਉਹਨਾਂ ਦੀ ਲੜਕੀ ਸੀ ਜਿਹੜੀ ਬੈਗ ਸੁੱਟ ਕੇ ਭੱਜੀ ਸੀ, ਅਤੇ ਉਹਨੇ ਫਿਰ ਆਪਣੇ ਘਰ ਜਾ ਕੇ ਦੱਸਿਆ। ਫਿਰ ਮੈਂ ਉਹਨੇ ਘਰਦਿਆਂ ਨੇ ਉਹ ਮੈਡਮ ਨੂੰ ਫੋਨ ਕੀਤਾ। ਇਹ ਆਂਦੇ ਕਿ ਅਸੀਂ ਛੁੱਟੀਆਂ ਤੋਂ ਬਾਅਦ ਨਾ ਉਹਨੂੰ ਯਾਨੀ ਕਿ ਇਹ ਕਰ ਦਾਂਗੇ ਆਪਣਾ ਸਸਪੈਂਡ ਕਰ ਦਾਂਗੇ ਛੁੱਟੀਆਂ ਤੋਂ ਬਾਅਦ, ਕਿ ਸਕੂਲ 'ਚ ਅਸੀਂ ਹੋਰ ਅਧਿਆਪਕ ਲਿਆਵਾਂਗੇ, ਇਹਨੂੰ ਚੇਂਜ ਕਰ ਦਾਂਗੇ।
ਸਸਪੈਂਡ ਕਰ। ਅੱਛਾ,
ਜੇ ਉਹਨਾਂ ਨੂੰ ਪਤਾ ਸੀ ਪਹਿਲਾਂ ਤੇ ਇਹਨਾਂ ਨੇ ਸਾਨੂੰ ਵੀ ਨਹੀਂ ਦੱਸਿਆ ਫਿਰ।
ਮੈਂ ਟੀਚਰ ਨਾਲ ਰਲੇ
ਹਾਂਜੀ ਹਾਂਜੀ, ਟੀਚਰ ਨਾਲ ਰਲੇ।
ਤੇ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਪੁਲਿਸ ਵੱਲੋਂ ਕਾਰਵਾਈ ਇਹ ਹੋਈ ਹੈ ਕਿ ਅਸੀਂ ਬੱਚਿਆਂ ਦੇ ਕਹਿੰਦੇ ਸੀ ਕਿ ਆਪਣੇ ਕਰਾਓ, ਮੈਡੀਕਲ ਕਰਾਓ, ਉਹ ਕਰਵਾ ਕੇ ਅਤੇ ਹੁਣ ਅਸੀਂ ਪੁਲਿਸ ਨੂੰ ਦੇ ਕੇ ਆਏ ਹਾਂ। ਹੁਣ ਪੁਲਿਸ ਕਾਰਵਾਈ ਆਂਦੀ ਕਿ ਇੱਕ।
ਪਰਚਾ ਦਰਜ ਹੋ ਗਿਆ?
ਹਾਂਜੀ ਹਾਂਜੀ, ਪਰਚਾ ਦਰਜ ਹੋ ਗਿਆ।
ਬਿਲਕੁਲ ਜੀ, ਪੁਲਿਸ ਦੀ ਕਾਰਵਾਈ ਉਡੀਕ ਰਹੇ ਨੇ। ਪਰਚਾ ਬੇਸ਼ੱਕ ਉਸ ਅਧਿਆਪਕ ਦੇ ਉੱਤੇ FIR ਦਰਜ ਹੋ ਗਈ ਹੈ।
ਇਹ ਸਾਨੂੰ ਕੱਲ ਦੁਪਹਿਰੇ ਖਬਰ ਮਿਲੀ ਸੀ ਰੱਖ ਭੰਗਵਾਂ ਤੋਂ ਕਿ ਉੱਥੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਇੱਕ ਟੀਚਰ ਲੱਗੇ ਸੀ ਰਜੇਸ਼ ਕੁਮਾਰ, ਉਹਨਾਂ ਨੇ ਬੱਚਿਆਂ ਦੇ ਨਾਲ ਕੋਈ ਜਿਨਸੀ ਜਿਹੜੀ ਆ ਉਹ ਛੇੜਛਾੜ ਕੀਤੀ। ਉਹ ਸਾਨੂੰ ਕੱਲ ਖਬਰ ਮਿਲੀ ਸੀ ਤੇ ਉਹ 'ਤੇ ਅਸੀਂ ਕੱਲ ਮੁਕੱਦਮਾ ਦਰਜ ਕੀਤਾ ਆ 154 ਏ ਤੇ ਪੌਕਸੋ ਐਕਟ ਦੇ ਤਹਿਤ।
ਕੀ ਅਗਲੀ ਕਾਰਵਾਈ ਕੀ ਹੋਈ?
ਇਹਦੇ ਵਿੱਚ ਉਹਨੂੰ ਅਰੈਸਟ ਕਰਨ ਲਈ ਜਿਹੜੀ ਆ ਛਾਪੇਮਾਰੀ ਕੀਤੀ ਜਾ ਰਹੀ ਆ। ਮੁਕੱਦਮਾ ਕੱਲ੍ਹ ਹੀ ਦਰਜ ਕਰ ਦਿੱਤਾ ਗਿਆ ਸੀ, ਉਹਨੂੰ ਉਹਦੀ ਗ੍ਰਿਫਤਾਰੀ ਲਈ ਜਿਹੜੀ ਛਾਪੇਮਾਰੀ ਕੀਤੀ ਜਾ ਰਹੀ ਆ। ਉਹ ਸਾਰਾ ਪਰਿਵਾਰ ਹੀ ਇੱਥੋਂ ਮਜੀਠੇ ਦੇ ਰਹਿਣ ਵਾਲੇ ਆ, ਸਾਰਾ ਪਰਿਵਾਰ ਹੀ ਅੱਗੇ ਪਿੱਛੇ।
ਤੇ ਕਿੰਨੀਆਂ ਬੱਚੀਆਂ ਨਾਲ ਉਹ ਕਰਦਾ ਸੀ ਤੇ
ਇਹ ਤਿੰਨ ਲੜਕੀਆਂ, ਤਿੰਨ ਬੱਚੀਆਂ ਸੀ ਜਿਨ੍ਹਾਂ ਦੇ ਨਾਲ ਉਹਨੇ ਜਿਹੜੀ ਸਾਨੂੰ ਖਬਰ ਮਿਲੀ ਹੈ ਕਿ ਉਹਨਾਂ ਦੇ ਨਾਲ ਉਹਨੇ ਗਲਤ ਹਰਕਤ ਜਿਹੜੀ ਉਹ ਕੀਤੀ ਹੈ।
ਉਮਰ ਕਿੰਨੀ ਸੀ ਬੱਚਿਆਂ ਦੀ?
ਬੱਚਿਆਂ ਦੀ ਉਮਰ ਤਕਰੀਬਨ 8 ਤੋਂ 10 ਸਾਲ ਦੇ ਵਿੱਚ ਸੀ ਤਿੰਨਾਂ ਦੀ।
ਤੇ ਮੁੱਢਲੀ ਤਫਤੀਸ਼ ਕੀ ਸਾਹਮਣੇ ਆਇਆ?
ਮੁੱਢਲੀ ਤਫਤੀਸ਼ 'ਚ ਤੇ ਇਹੋ ਸਾਹਮਣੇ ਆਇਆ ਕਿ ਆਹ ਜਿਹੜੀਆਂ ਗਰਮੀਆਂ ਦੀਆਂ, ਆਹ ਜਿਹੜੀਆਂ ਹੁਣ ਸਿਆਲ ਵਾਲੀਆਂ ਛੁੱਟੀਆਂ ਹੋਈਆਂ ਨੇ, ਇਹਨਾਂ ਤੋਂ ਪਹਿਲਾਂ ਉਹਨੇ ਕੋਈ ਜਿਹੜੀ ਇਹਨਾਂ ਦੇ ਨਾਲ ਛੇੜਛਾੜ ਕੀਤੀ ਹੈ ਤੇ ਛੁੱਟੀਆਂ ਤੋਂ ਬਾਅਦ ਜਦੋਂ ਪੇਰੈਂਟਸ ਨੇ ਬੱਚਿਆਂ ਨੂੰ ਸਕੂਲੇ ਜਾਣ ਲਈ ਕਿਹਾ ਤੇ ਉਹਨਾਂ ਨੇ ਇਨਕਾਰ ਕੀਤਾ ਕਿ ਅਸੀਂ ਸਕੂਲ ਨਹੀਂ ਜਾਣਾ, ਸਾਡੇ ਨਾਲ ਉੱਥੇ ਜਿਹੜੀ ਆ ਜ਼ਬਰਦਸਤੀ ਕਰਦੇ ਕੋਈ ਟੀਚਰ।
ਸਰ, ਛੁੱਟੀਆਂ ਤੋਂ ਪਹਿਲਾਂ ਕਿੰਨੀ ਇਹ ਪਤਾ ਲੱਗਾ ਵੀ ਕਿੰਨੀ ਦੇਰ ਤੋਂ ਇਹ ਕਰਦਾ ਆ ਰਿਹਾ ਇਹ ਕੰਮ?
ਨਹੀਂ, ਉਹ ਅਜੇ ਸਮੇਂ ਦਾ ਨਹੀਂ ਪਤਾ ਲੱਗ ਸਕਿਆ, ਬਾਕੀ ਜਿਹੜੀ ਉਹ ਤਫਤੀਸ਼ 'ਚ ਗੱਲ ਸਾਹਮਣੇ ਆਊਗੀ।
ਤੇ ਸਰ, ਇੱਕ ਗੱਲ ਹੋਰ ਪਤਾ ਲੱਗੀ ਹੈ ਕਿ ਜਿਹੜਾ ਸਟਾਫ ਆ ਜਾਂ ਕੋਈ ਉੱਥੇ ਲੇਡੀ ਟੀਚਰ ਆ, ਉਹਨਾਂ ਦੀ ਨੌਲੇਜ ਦੇ ਵਿੱਚ ਇਹ ਗੱਲ ਆ ਗਈ ਸੀ, ਉਹਨਾਂ ਨੇ ਵੀ ਇਹਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾਂ ਸਟਾਫ ਦੇ ਵੱਲੋਂ ਵੀ ਇਸ ਗੱਲ ਤੇ ਪਰਦਾ ਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈ?
ਨਹੀਂ, ਇਹ ਸਾਨੂੰ ਨਹੀਂ ਗੱਲ ਦੱਸੀ ਗਈ ਇਹਦੇ 'ਚ। ਤੇ ਸਾਨੂੰ ਜਦੋਂ ਕੱਲ੍ਹ ਅਸੀਂ ਮੌਕੇ 'ਤੇ ਗਏ ਹਾਂ, ਉਹ ਸਟਾਫ ਨੇ ਵੀ ਸਾਡਾ ਵੈਸੇ ਤੇ ਕੋਆਪਰੇਟ ਕੀਤਾ ਹੈ। ਪਹਿਲਾਂ ਉਹ ਜਿਹੜੇ ਪਿੰਡ ਵਾਲੇ ਆ, ਉਹ ਜਾ ਕੇ ਸਟਾਫ ਨਾਲ ਗੱਲਬਾਤ ਕਰ ਰਹੇ ਸੀ। ਜਦੋਂ ਅਸੀਂ ਇੱਥੇ ਪਹੁੰਚੇ ਤੇ ਅਸੀਂ ਤੁਰੰਤ ਉੱਥੇ ਲਿਖ ਕੇ ਬਿਆਨ ਤੇ ਪਰਚਾ ਦਰਜ ਕੀਤਾ।
ਕੀ ਨਿਆਂ ਮਿਲਦਾ ਹੈ ਬੱਚਿਆਂ ਨੂੰ, ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਰਜਿੰਦਰ ਰਾਜ ਦੇ ਨਾਲ ਸੁਨੀਲ ਦੇਵਗਨ, PTC news, Majitha.